ਤੁਸੀਂ ਦੇਖ ਰਹੇ ਹੋ India Punjab news TV. Lakhwinder Kaur ਪਤਨੀ ਬਚਿੱਤਰ ਸਿੰਘ ਪਿੰਡ ਭਾਮੜੀ ਦੇ ਘਰ NIA ਦੀ ਰੇਡ, ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਲਖਵਿੰਦਰ ਕੌਰ ਪਤਨੀ ਬਚਿੱਤਰ ਸਿੰਘ ਪਿੰਡ ਭਾਮੜੀ ਦੇ ਘਰ ਵਿੱਚ ਹੋਈ NIA ਦੀ ਰੇਡ। ਪੁੱਛਗਿੱਛ ਦੌਰਾਨ NIA ਦੀ ਟੀਮ ਨੇ ਕਿਹਾ ਕਿ ਲਖਵਿੰਦਰ ਕੌਰ ਪਤਨੀ ਬਚਿੱਤਰ ਸਿੰਘ ਪਿੰਡ ਭਾਮੜੀ ਦੇ ਮੋਬਾਈਲ ਫੋਨ ਉੱਪਰ ਕੈਨੇਡਾ ਤੋਂ ਦਹਿਸ਼ਤ ਭਰੀਆਂ ਕਾਲਾਂ ਆਉਂਦੀਆਂ ਹਨ ਤੇ NIA ਦੀਆਂ ਟੀਮਾਂ ਨੇ ਲਖਵਿੰਦਰ ਕੌਰ ਦੇ ਘਰ ਦੀ ਵੱਖ-ਵੱਖ ਜਗ੍ਹਾ ਦੀ ਤਲਾਸ਼ੀ ਲਈ ਤੇ ਘਰ ਵਿੱਚੋਂ ਕੁਝ ਵੀ ਬਰਾਮਦ ਨਹੀਂ ਹੋਇਆ ਤੇ NIA ਦੀ ਟੀਮ ਜਾਂਦੇ ਜਾਂਦੇ ਪਰਿਵਾਰ ਦੇ ਤਿੰਨ ਮੋਬਾਈਲ ਫੋਨ ਨਾਲ ਲੈ ਗਏ। ਜਦੋਂ ਇਸ ਸਬੰਧੀ ਲਖਵਿੰਦਰ ਕੌਰ ਪਤਨੀ ਬਚਿੱਤਰ ਸਿੰਘ ਅਤੇ ਪਿੰਡ ਭਾਮੜੀ ਦੇ ਸਰਪੰਚ ਇਕਬਾਲ ਮਸੀਹ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ।
ਹਾਂਜੀ, ਅੱਜ ਕੀ ਕਿਹਦੇ ਰੇਡ ਹੋਈ ਤੁਹਾਡੇ ਘਰ?
ਹਾਂਜੀ, ਰੇਟ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ, ਨਾ ਸਾਡੇ ਘਰੋਂ ਕੁਛ ਨਿਕਲਿਆ।
ਅੱਛਾ, ਰੇਡ ਕਰਨ ਵਾਲੇ ਜਦੋਂ ਆਏ ਆ ਤੇ ਤੁਸੀਂ ਘਰ ਸੁੱਤੇ ਸੀ ਜਾਂ ਗਏ?
ਹਾਂਜੀ, ਘਰ ਸੁੱਤੇ ਬੈੱਡ ਤੇ ਸੁੱਤੇ, ਗੁਰਦੁਆਰਾ ਸਾਹਿਬ ਤੋਂ ਆਣ ਕੇ ਤੇ ਲੰਮੇ ਪਏ।
ਅ, ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਆਏ?
ਸਾਢੇ ਪੰਜ ਵਜੇ।
ਅੱਛਾ, ਤੇ ਆਣ ਕੇ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਆਣ ਕੇ ਵੀ ਤੁਹਾਡੇ ਘਰ ਤੇ ਰੇਡ ਵਾ ਤੇ ਤੁਸੀਂ ਮਤਲਬ ਤੁਹਾਡੀ ਤਲਾਸ਼ੀ ਲੈਣੀ ਹੈ, ਆਪਾਂ ਕਿਹਾ ਲੈ ਲਓ।
ਅੱਛਾ, ਤੇ ਸਾਰੇ ਸਿਵਲ ਵਰਦੀ 'ਚ ਹੀ ਜਾਂ ਵਰਦੀ ਪਾਈ?
ਵਰਦੀ ਪੁਲਿਸ ਵਾਲੇ ਪਾਈ ਸੀ, ਵਰਦੀ
ਸਿਵਲ ਵੀ ਤੇ ਪੁਲਿਸ ਵੀ।
ਕੁਛ ਵਰਦੀ 'ਚ ਹੈ?
ਜੇ ਵਰਦੀ ਨੇ ਪੁਲਿਸ ਵਾਲੇ ਪਾਈ ਬਾਕੀ
ਕੁਛ ਵਰਦੀ ਸੀ, ਜਿਹੜੇ ਚੰਡੀਗੜ੍ਹੋਂ ਟੀਮ ਆਈ ਸੀ, ਸਿਵਲ ਸੀ, ਪੁਲਿਸ ਵਾਲੇ ਵਰਦੀ ਸੀ।
ਅੱਛਾ, ਕਿਸ ਤਰ੍ਹਾਂ ਫਿਰ ਉਹਨਾਂ ਕੀ ਤਲਾਸ਼ੀ ਲਈ? ਕੀ ਲਈ?
ਸਾਰੇ ਬੈੱਡ ਕਮਰੇ ਸਾਰੀ ਤਲਾਸ਼ੀ ਲਈ।
ਉਹਨਾਂ ਮਾਲਾ ਵੀ ਕੋਈ ਅਸਲਾ ਨਹੀਂ, ਕੋਈ ਪੈਸਾ ਵਗੈਰਾ
ਉਹਨਾਂ ਬੈੱਡ ਵਗੈਰਾ, ਅਲਮਾਰੀਆਂ, ਪਰਸ, ਹਰ ਚੀਜ਼ ਮਤਲਬ ਉਹਨਾਂ ਨੇ ਜਿਹੜੀ ਆ ਵੀ ਉਹ ਖੋਲੀ, ਚੈੱਕਅਪ ਕੀਤਾ ਸਾਰਾ ਕੁਛ ਉਹਨੇ।
ਸਾਰਾ ਸਮਾਨ ਮਤਲਬ ਕੁਛ ਖੜਿਆ ਤੁਹਾਡੇ ਘਰੋਂ ਨਹੀਂ?
ਨਹੀਂ ਨਹੀਂ ਨਹੀਂ, ਕੁਛ ਨਹੀਂ ਖੜਿਆ, ਲੱਭਾ ਨਹੀਂ ਕੁਛ ਨਹੀਂ, ਕੋਈ ਚੀਜ਼ ਨਹੀਂ ਉਹਨਾਂ ਨੂੰ
ਨਹੀਂ, ਲੱਭਾ ਨਹੀਂ ਕੁਛ ਸਾਨੂੰ।
ਆਏ ਨਹੀਂ ਕੋਲ ਨਹੀਂ ਕਿਹੜਾ ਸਹੀ।
ਮਿਲੀ, ਕੁਛ ਨਹੀਂ।
ਮੋਬਾਈਲ ਕਹਿੰਦੇ ਤੁਸੀਂ ਖੜੇ।
ਮੋਬਾਈਲ ਖੜੇ।
ਮੋਬਾਈਲ ਖੜੇ ਆ ਜੀ ਇਹਨਾਂ ਦੇ, ਸਿਮ ਤੋਂ ਕਹਿੰਦੇ ਤੁਹਾਨੂੰ ਫੋਨ ਆਉਂਦੇ ਰਹੇ ਆ ਕਿਸੇ ਦੇ।
ਉਹ ਲੈ ਗਏ ਸਰ।
ਹਾਂਜੀ।
ਮੋਬਾਈਲ ਤਿੰਨ ਖੜੇ ਉਹਨਾਂ ਨੇ, ਇੱਕ ਬੇਟੇ ਦਾ, ਇੱਕ ਇਹਨਾਂ ਦੋਵਾਂ ਜੀਆਂ ਦੇ ਖੜੇ।
ਅੱਛਾ, ਫੋਨ ਕਿੱਥੋਂ ਕਹਿੰਦੇ ਸੀ ਆਉਂਦੇ ਰਹੇ?
ਸਾਨੂੰ ਕਦੀ ਤੇ ਕਹਿੰਦੇ ਤੁਹਾਨੂੰ ਇੰਡੀਆ ਤੋਂ ਕੋਈ ਫੋਨ ਕਰਦਾ ਰਿਹਾ, ਮਤਲਬ ਤੁਹਾਨੂੰ ਕਾਲ ਆਉਂਦੀਆਂ ਰਹੀਆਂ ਵਾ ਤੇ ਉਹ ਕਾਲ ਜਿਹੜੀਆਂ ਵਾ ਉਹ ਕੋਈ ਕਦੀ ਆਉਂਦੀਆਂ ਕੈਨੇਡਾ ਤੋਂ, ਕਦੀ ਆਉਂਦੀਆਂ ਇੰਡੀਆ ਤੋਂ।
ਕਈ ਜਾਂਦੇ ਕੈਨੇਡਾ ਦਾ ਜੀ, ਇਹ
ਸਾਨੂੰ ਉਹਦੀ ਕੋਈ ਕੋਈ ਗੱਲ ਕਲੀਅਰ ਸਮਝ ਤੇ ਲੱਗੀ ਨਹੀਂ ਸਾਨੂੰ ਕੀ ਕਹਿੰਦੇ।
ਪੰਜ ਸੌ ਨੱਬੇ ਵਾਲੇ ਆਉਂਦੀ ਹੈ।
ਅੱਛਾ, ਤੇ ਤੁਹਾਡਾ ਕੋਈ ਮਤਲਬ ਭਾਈ ਅੰਮ੍ਰਿਤਪਾਲ ਨੇ ਜਿਹੜੇ, ਉਹਨਾਂ ਦਾ ਕੋਈ ਹੈ ਤੁਹਾਡਾ ਸਮਾਨ ਜਾਂ ਕਦੀ
ਹਮ।
ਨਹੀਂ
ਉਹਨਾਂ ਦੇ ਪ੍ਰੋਗਰਾਮਾਂ 'ਚ ਗਏ ਹੋਣ
ਨਾ ਨਾ,
ਨਹੀਂ ਨਹੀਂ ਨਹੀਂ,
ਜਾਂ ਤੁਸੀਂ ਪੋਸਟਾਂ ਪਾਈਆਂ ਹੋਣ ਕਦੀ ਕੋਈ
ਨਾ ਨਾ,
ਸਾਨੂੰ ਪਤਾ ਹੀ ਨਹੀਂ ਅੰਮ੍ਰਿਤਪਾਲ, ਸਾਨੂੰ ਇਹ ਨਹੀਂ ਪਤਾ ਵੀ ਹੈ ਕੌਣ ਸੀ।
ਅਸੀਂ ਤਾਂ ਦਰਸ਼ਨ ਨਹੀਂ ਕੀਤੇ ਅਜੇ ਤੱਕ ਅੰਮ੍ਰਿਤਪਾਲ ਦੇ।
ਬਾਹਰ ਕੈਨੇਡਾ 'ਚ, ਵਿਦੇਸ਼ 'ਚ ਤੁਹਾਡਾ ਕੋਈ ਰਹਿੰਦਾ ਵਾ ਪਰਿਵਾਰ 'ਚੋਂ?
ਹਾਂਜੀ, ਬੇਟਾ ਰਹਿੰਦਾ ਜੀ ਕੈਨੇਡਾ 'ਚ, ਉਹ ਤਾਂ ਸਟੱਡੀ ਬੇਸ ਤੇ ਗਿਆ
ਉਹਨਾਂ ਤੇ ਬਾਹਰ ਬੇਟਾ ਦੇ।
ਅ- ਕਦੋਂ ਦਾ, ਕਿੰਨਾ ਚਿਰ ਹੋ ਗਿਆ?
ਤੇ
ਉਹਨਾਂ ਨੂੰ ਦੋ ਸਾਲ ਹੋ ਗਏ।
ਸੱਤ ਫਰਵਰੀ ਤੇਈ 'ਚ ਗਿਆ ਉਹ।
ਐਸੇ ਸਾਲ ਹੀ?
ਹਾਂਜੀ, ਤੇਈ 'ਚ, ਤੇਈ 'ਚ।
ਤੇਈ ਚ ਗਿਆ, ਦੂਸਰੇ ਮਹੀਨੇ ਗਿਆ ਤੇ।
ਹੁਣ ਤੁਹਾਡੇ ਕੋਲ ਸਿਰਫ ਮੋਬਾਈਲ ਖੜੇ ਹੈ ਤੇ ਪੁੱਛ ਗਿੱਛ ਕੀਤੀ ਹੈ, ਹੋਰ ਤੇ ਕੋਈ?
ਹਾਂਜੀ, ਮੋਬਾਈਲ। ਹਾਂਜੀ। ਨਹੀਂ ਨਹੀਂ ਨਹੀਂ, ਕੁਛ ਨਹੀਂ ਉਹਨਾਂ ਨੇ।
ਨਹੀਂ ਨਹੀਂ
ਕੋਈ ਕਹਿਣਾ ਚਾਹੋਗੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ।
ਨਹੀਂ, ਕੁਛ ਨਹੀਂ ਅਸੀਂ।
ਕੋਈ ਤੰਗ ਕੋਈ ਤੰਗ ਪਰੇਸ਼ਾਨ ਜ਼ਿਆਦਾ ਕੀਤਾ ਹੋਵੇ?
ਨਹੀਂ, ਸਾਨੂੰ ਉਹਨਾਂ ਕੋਈ ਤੰਗ ਨਹੀਂ ਕੀਤਾ ਹੈਗਾ, ਮਤਲਬ ਕਿ ਜੋ ਉਹਨਾਂ ਦੀ ਕਾਰਵਾਈ ਬਣਦੀ ਸੀ ਉਹਨਾਂ ਨੇ ਆਪਣੀ ਕਾਰਵਾਈ ਕੀਤੀ, ਲਿਖਤ ਪੜ੍ਹ ਦਾ ਕੰਮ ਕੀਤਾ, ਹੋਰ ਕੁਛ ਨਹੀਂ ਉਹਨਾਂ ਨੇ।
ਅੱਛਾ, ਅੱਜ ਕੀ ਹੋਇਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਇੱਥੋਂ ਆਪਣੇ ਦਿੱਲੀ ਤੋਂ ਆਪਣੇ ਆਏ ਆ ਇੱਕ ਆਈ ਐਨ ਵਾਲੇ ਹਨਾ, ਉਹਨਾਂ ਨੇ ਸੋਚਿਆ ਵੀ ਇੱਥੇ ਜਿਹੜਾ ਆਪਣੇ ਚਵੀ ਵਾਲਾ ਪਰਿਵਾਰ ਦਾ ਟੱਬਰ ਆ, ਉਹਨਾਂ ਟੱਬਰ ਤੇ ਉਹਨਾਂ ਨੂੰ ਸ਼ੱਕ ਪਿਆ ਇੱਕ ਘਰੇ ਇਹਨਾਂ ਦਾ ਬੱਚਾ ਕਿਤੇ ਬਾਹਰ ਇਹਨਾਂ ਹੀ ਰਹਿੰਦਾ ਵਾ, ਤੇ ਵੀ ਕਹਿੰਦੇ ਵੀ ਬਾਹਰੋਂ ਕਾਲ ਆਈ ਆ।
ਹਮ,
ਉਹ ਅਸੀਂ ਤੇ ਸ- ਦਿੱਤਾ ਉਹਨੂੰ ਦੱਸਿਆ ਵੀ ਨਹੀਂ, ਇੱਦਾਂ ਦੇ ਬੱਚੇ ਨਹੀਂ ਆ।
ਹਮ।
ਕਹਿੰਦੇ ਵੀ ਕਾਲ ਡਿਟੇਲ ਪੰਜ ਸੌ ਨੱਬੇ ਵਾਰ ਹੋ ਚੁੱਕੀ ਹੈ।
ਇਹਨਾਂ ਦੇ ਘਰ ਦੇ ਵਿੱਚ ਕੁਛ ਮਿਲਿਆ ਵੀ ਇਹਨਾਂ ਨੂੰ ਐਨ ਆਈ ਏ ਨੂੰ?
ਨਹੀਂ, ਕੁਛ ਨਹੀਂ ਮਿਲਿਆ ਇਹਨਾਂ ਨੂੰ।
ਤੇ ਐਨ ਆਈ ਏ ਨੇ ਕੀ ਖੜਿਆ ਇਹਨਾਂ ਦੇ ਉਹਨਾਂ ਦਾ?
ਇਹਨਾਂ ਦੇ ਘਰੋਂ ਮੋਬਾਈਲ ਖੜੇ ਆ ਤਿੰਨ।
ਇਹ ਕਿੰਨੇ ਕੁ ਵਜੇ ਆ ਗਏ ਇਹਦੇ?
ਇਹ ਤਕਰੀਬਨ ਪੰਜ ਸਾਢੇ ਪੰਜ ਦੇ ਕਰੀਬ।
ਤੇ
ਤੇ ਆਣ ਕੇ ਪਹਿਲਾਂ ਤੁਹਾਨੂੰ ਸੰਪਰਕ ਕੀਤਾ ਉਹਨਾਂ ਨੇ?
ਮੈਨੂੰ ਉਹਨਾਂ ਨੇ ਫੋਨ ਲਾਇਆ ਉੱਥੋਂ, ਮਤਲਬ ਨੰਬਰ ਲਿਆ ਕਿਤੋਂ, ਪਤਾ ਨਹੀਂ ਕਿੱਥੋਂ ਲਿਆ,
ਅੱਛਾ ਅੱਛਾ।
ਇਹਨਾਂ ਨੇ ਇਹਨਾਂ ਨੇ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ ਇਹਨਾਂ ਘਰਦਿਆਂ ਨੂੰ?
ਤੇ ਮੈਂ ਦੱਸਿਆ ਵੀ
ਕੀ ਪੁੱਛਗਿੱਛ ਕੀਤੀ?
ਨਹੀਂ ਨਹੀਂ, ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ।
ਤੇ ਤੁਸੀਂ ਨਾਲ ਗਏ ਸੀ ਜਦੋਂ ਇਹਨਾਂ ਰੇਡ ਕੀਤੀ?
ਨਹੀਂ, ਮੈਂ ਉਦੋਂ ਨਹੀਂ ਗਿਆ, ਮੈਨੂੰ ਉੱਥੋਂ ਮੈਨੂੰ ਬਾਅਦ ਚ ਉਹਨਾਂ ਨੇ ਬੁਲਾਇਆ ਵਾ।
ਅੱਛਾ, ਬਾਅਦ ਚ ਬੁਲਾਇਆ।
ਤੇ ਪੁੱਛਗਿੱਛ ਦੌਰਾਨ ਕੀ ਪੁੱਛਿਆ ਇਹਨਾਂ ਨੇ?
ਪੁੱਛ ਗਏ ਸੀ ਵੀ ਤੁਹਾਡੇ ਬਾਹਰ ਸੰਬੰਧ ਕਿਸੇ ਨਾਲ ਹੈਗੇ? ਮੈਂ ਕਹਿੰਦੇ ਬਿਲਕੁਲ ਨਹੀਂ।
ਇੱਕ ਇਹ ਚੰਡੀਗੜ੍ਹ ਦੀ ਕਿਤਾ ਟੀਮ ਹੈ ਹੈਂ, ਦਿੱਲੀ ਤੋਂ।
ਚੰਡੀਗੜ੍ਹ ਦੀ ਨਹੀਂ ਟੀਮ ਹੈ, ਦਿੱਲੀ ਤੋਂ ਆਈ ਟੀਮ। ਹਾਂਜੀ।
ਤੇ ਫਿਰ ਇਹਨਾਂ ਨਾਲ ਇੱਥੋਂ ਦੀ ਲੋਕਲ ਪੁਲਿਸ ਵੀ ਹੈਗੀ ਨਾਲ?
ਲੋਕਲ ਪੁਲਿਸ ਨੂੰ ਪਤਾ ਹੀ ਨਹੀਂ ਹੈ, ਉਹ ਤੋਂ ਬਾਅਦ ਚ ਆਈ।
ਅੱਛਾ ਅੱਛਾ।
ਤੇ ਉਹ ਜਿਹੜੀ ਪੁਲਿਸ ਆਈ ਗੁਰਦਾਸਪੁਰ ਤੋਂ ਆਈ,
ਠੀਕ ਹੈ।
ਸਦਰ ਥਾਣੇ ਤੋਂ ਜਿਹੜੀ ਆਈ।